ਓ ਤਾਇਆ।
ਉਹ ਕੀ ਹਾਲ ਆ ਸ਼ਰਾ?
ਠੀਕ ਆ, ਲਾ ਤਾਂ ਬੰਨ ਜਾ।
ਹਾਂ ਹਾਂ, ਜਵਾਕ ਲੈ ਗਏ ਸੀ ਕਹਾ ਘਰੇ।
ਅੱਛਾ।
ਮੈਂ ਕਿਹਾ ਚਲ ਹੱਥ ਨਹੀਂ ਲਾ ਦਿੰਦੇ।
ਇੱਕ ਮੈਨੂੰ ਐ ਦੱਸ ਤਾਇਆ ਯਾਰ।
ਕੀ ਦੱਸਾਂ ਤੈਨੂੰ?
ਵੀ ਜਿਹੜੀਆਂ ਵੀਡੀਓ ਵੂਡੀਓ ਨੇ ਗੰਦੀਆਂ ਮੰਦੀਆਂ ਬਣਾਈ ਜਾਂਦੇ ਲੋਕ ਯਾਰ।
ਅੱਛਾ।
ਤੇ ਇਹਦੇ ਵਿੱਚ ਮੈਂ ਸੁਣਿਆ ਕਿਸ ਤੋਂ ਵੀ ਦੋਸ਼ੀ ਜਿਹੜੇ ਉਹ ਤਾਂ ਹੈਗੇ ਹੈਗੇ, ਹੋਰ ਬੰਦੇ ਵੀ ਦੋਸ਼ੀ ਹੈਗੇ ਆ ਵਿੱਚ।
ਉਹ ਸ਼ੇਰਾ ਬੱਗਿਆ।
ਹਾਂ।
ਜਦੋਂ ਸਪਲਾਈ ਆਉਂਦੀ ਹੈ, ਫਿਰ ਗੱਲ ਸੁਣ, ਸਪਲਾਈ ਦਾ ਅਗਾਂਹ ਸਪਲਾਈ ਹੋਣੀ ਹੋਣੀ ਹੈ।
ਹਾਂ ਹਾਂ। ਅੱਛਾ, ਵੀ ਜਿਹੜੀਆਂ ਗੰਦੀਆਂ ਲੋਕ ਚੀਜ਼ਾਂ ਬਣਾਉਂਦੇ ਆ, ਫੇਰ ਲੋਕ ਵੇਖਦੇ ਆ।
ਜਿਹੜੇ ਹੁਣ ਗੱਲ ਵੀਡੀਓ ਬਣਾਈ ਜਾਂਦੇ ਆ, ਉਹਨਾਂ ਅਗਾਂਹ ਵੇਖੀ ਵੀ ਜਾਂਦੇ ਆ।
ਹਾਂ। ਠੀਕ ਆ।
ਤੇ ਮੈਂ ਤਾਂ ਇਹ ਬੇਨਤੀ ਕਰਦਾ ਵੀ ਬਣਨੋਂ ਹਟਣ ਤਾਂ ਗੱਲ ਸੁਣ, ਲੋਕ ਵੇਖਣੋਂ ਹਟ ਜਾਣ।
ਵੇਖਣੋਂ ਹਟ ਜਾਣ।
ਦੋਸ਼ੀ ਓਨੇ ਹੀ ਬਣਾਉਣ ਵਾਲੇ ਆ, ਓਨੇ ਹੀ ਵੇਖਣ ਵਾਲੇ ਆ।
ਵੇਖਣ ਵਾਲੇ ਵੀ ਉਨੇ ਦੋਸ਼ੀ ਆ। ਯਾਨੀ ਕਿ ਤੇਰਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਲੋਕ ਵੇਖਣਾ ਬੰਦ ਕਰ ਦੇਣ ਤੇ ਤਾਂ ਤੋਂ ਸਪਲਾਈ ਆਟੋਮੈਟਿਕ ਹੀ ਬੰਦ ਹੋ ਜੂ ਫਿਰ। ਹਾਂ।
ਮਾਰਕੀਟ 'ਚ ਉਹੀ ਚੀਜ਼ ਆਉਂਦੀ ਹੁੰਦੀ ਆ ਜਿਹਦੀ ਮੰਗ ਹੋਵੇ।
ਮੰਗ ਹੁੰਦੀ ਆ। ਆ ਨਸ਼ੇ ਵਾਲਾ ਕੰਮ ਹੋਇਆ ਪਿਆ।
ਹੁਣ ਉਹ ਮੁੰਡੇ ਸੁਧਰ ਗਏ।
ਹਾਂ।
ਹੁਣ ਵਧੀਆ ਬਣਾਉਣਗੇ ਵੀਡੀਓ।
ਵਧੀਆ ਬਣਾਉਣਗੇ, ਸਹੀ ਗੱਲ ਆ।
ਹਾਂ।
ਤੇ ਇੱਕ ਮੈਨੂੰ ਤਾਂ ਐਂ ਦਾ ਗੱਲ ਦੱਸ ਯਾਰ ਵੀ ਇੱਕ ਕੁੜੀ ਆ, ਉਹ ਜਾਣਦੀ ਆ ਤੂੰ ਉਹਨੂੰ, ਜਿਹੜੀ ਗੰਦੀਆਂ ਜਿਹੀਆਂ ਵੀਡੀਓ ਬਣਾਉਂਦੀ ਸੀ, ਇੱਧਰ ਦੀ ਆ ਯਾਰ।
ਕਿੱਥੋਂ ਦੀ ਆ?
ਪਹਿਲਾਂ ਉਹਦੇ ਕੋਲੇ ਸੀਗੇ ਸਰਕਾਰ ਨੇ ਤੇ ਦੋ ਸਿਕਿਉਰਿਟੀ ਗਾਰਡ।
ਹਾਂ, ਸਿਕਿਉਰਿਟੀ ਗਾਰਡ।
ਪੁਲਿਸ ਵਾਲੇ ਆਪਣੇ ਮੁਲਾਜ਼ਮ ਜਿਹੜੇ ਪੜ੍ਹੇ ਲਿਖੇ ਮੁੰਡੇ ਆ।
ਭਗਵੰਤ ਮਾਨ
ਤੇ ਹੁਣ ਲਾ ਦੇ 6, ਹੁਣ 6 ਲਾ ਦੇ ਤਾਇਆ ਉਹਤੇ।
ਨਹੀਂ, ਉਹ ਹਜੇ ਵੀ ਘੱਟ ਆ, ਉਹਨੂੰ ਵੱਧ ਦਿਓ ਨਾ। ਹਾਂ।
ਚੰਗੀ ਜ਼ਿਆਦੇ ਆ।
ਹਾਂ ਹਾਂ, ਉਹ ਐ ਜੇ ਗੱਲ ਸੁਣਨਾ ਮੇਰੀ ਸਹੁਰ ਗਏ, ਇਹੋ ਜਿਹਾ ਤੂੰ ਕੰਮ ਹੀ ਨਾ ਕਰ।
ਕੰਮ ਹੀ ਨਾ ਕਰ।
ਸਿਕਿਉਰਿਟੀ ਵਾਲੇ ਗੱਲ ਸੁਣ,
ਨਾਲੇ ਤਾਂ ਮੇਰੀ ਗੱਲ ਸੁਣ, ਸਰਕਾਰਾਂ ਸਿਕਿਉਰਿਟੀ ਦਿੰਦੀਆਂ, ਉਹਨੂੰ ਤਾਂ ਹੱਲਾਸ਼ੇਰੀ ਮਿਲਦੀ ਆ ਯਾਰ।
ਹਾਂ। ਯਾਰ ਮੈਂ ਉਹੀ ਤਾਂ ਤੈਨੂੰ ਕਹੀ ਜਾਂਦਾ ਸ਼ੇਰਾ, ਜੇ ਗੱਲ ਸੁਣ, ਤੁਸੀਂ ਇਹੋ ਜਿਹਾ ਕੋਈ ਕੰਮ ਹੀ ਨਾ ਕਰੋ ਜਿਹਦੇ ਨਾਲ ਤੁਹਾਨੂੰ ਮੂੰਹ ਵਿਖਾਉਣ ਜੋਗੇ ਨਾ ਹੋ ਸਮਾਜ 'ਚ।
ਕੰਮ ਹੀ ਨਾ ਕਰੋ। ਹਾਂ, ਹੁਣ ਉਹਦੇ ਮੇਰੀ ਗੱਲ ਸੁਣ ਲੈ, ਬਾਹਰ ਪੂਰੇ ਬੈਰੀਕੇਡ, ਜਿਵੇਂ ਕੋਈ ਮੰਨ ਲਾ ਬਹੁਤ ਵੱਡੀ ਅਫਸਰ ਲੱਗੀ ਹੁੰਦੀ ਹੈ, ਬੈਰੀਕੇਡ ਲਾਤੇ, ਉਹ ਲਾਤੇ, ਉਹ ਸਿਕਿਉਰਿਟੀ ਬੜੀ ਦਿੱਤੀ ਪਈ ਉਹਨੂੰ ਯਾਰ।
ਓ ਯਾਰ ਗੱਲ ਸੁਣ ਮੇਰੀ, ਸਿਕਿਉਰਿਟੀ ਸਕੂਰਟੀ ਡੱਕਾ ਨਹੀਂ ਗੀ।
ਹਾਂ।
ਇਹ ਤਾਂ ਨਾ ਚੰਗੀਆਂ ਚੀਜ਼ਾਂ ਬਣਾਓ, ਤੇ ਚੰਗੀਆਂ ਲੋਕਾਂ ਨੂੰ ਦਿਓ ਤੇ ਲੋੜ ਹੀ ਨਾ ਪਵੇ।
ਬਣਾਓ, ਲੋੜ ਹੀ ਨਾ ਪਵੇ। ਦਿਓ।
ਉਹ ਬਾਂਦਰਾਂ ਵਾਲੇ ਮੁੰਡਿਆਂ ਨੂੰ ਵੀ ਮੈਂ ਤਾਂ ਇਹ ਵੀਡੀਓ ਰਾਹੀਂ ਆ ਨਾ ਵੀ ਚੰਗੀਆਂ ਚੀਜ਼ਾਂ ਬਣਾਇਆ ਕਰੋ।
ਤੇ ਨਹੀਂ
ਹੁਣ ਤੂੰ ਵੇਖ, ਇੱਕ ਆਪਣੇ ਉਹ ਕੱਲ ਪਰਸੋਂ ਜਿਹੜੀ ਬਣਾਈ ਸੀ, ਉਹ ਚ ਆਪਾਂ ਨੂੰ ਕੱਢੀ ਜਾਂਦਾ ਗਾਲਾਂ ਲੈ।
ਹਾਂ। ਉਹ ਫਿਰ ਉਹ ਅੰਬਰਧਾਰੀ, ਨਾਲੇ ਬੰਦਾ ਦਾੜ੍ਹੀ ਰੱਖੀ ਆ ਬੰਦੇ ਦੇ ਉਹਦੇ, ਐਡੀ ਐਡੀ ਦਾੜ੍ਹੀ ਆ ਬੰਦੇ ਦੇ, ਪੱਗ ਬੰਨ੍ਹੀ ਆ ਬੰਦੇ ਦੇ ਯਾਰ।
ਵੀ ਕਹਿ ਸਿੱਖ ਸਰੂਪ ਚ ਹੈਗਾ।
ਇੰਦਰਜੀਤ ਆ ਉਹਦਾ ਨਾਂ।
ਇੰਦਰਜੀਤ, ਉਹ ਮੈਨੂੰ ਫੋਨ ਵੀ ਦੱਸਿਆ ਸੀਗਾ।
ਇੰਦਰਜੀਤ ਢਿੱਲੋਂ। ਹਾਂ।
ਉਹ ਮੈਨੂੰ ਕੋਈ ਬੰਦਾ ਕਹਿੰਦਾ ਤਾਇਆ ਤੁਹਾਨੂੰ ਗਾਲਾਂ ਕੱਢੀ ਜਾਂਦਾ, ਆਹ ਲੈ ਫੋਨ ਨੰਬਰ।
ਹਾਂ।
ਉਹ ਮੈਂ ਕਿਹਾ ਸ਼ੇਰਾ ਫਿਰ ਉਹਦੇ ਚ ਤੇ ਸਾਡੇ ਚ ਫਰਕ
ਉਹ ਮੰਨ ਲਾ ਯਾਰ, ਆਪਾਂ ਜੇ ਚਿੱਕੜ ਚ ਮਾਰਾਂਗੇ ਤਾਂ ਡਲਾ ਆਪਦੇ ਤੇ ਚਿੱਕੜ ਪਊਗਾ।
ਆਪਦੇ ਤੇ ਵੱਧ ਪਊ।
ਉਹਦਾ ਗੰਦ ਹੈਗਾ ਹੀ ਹੈਗਾ ਤਾਂ ਆਪਾਂ ਥੋੜੂ ਗੰਦ ਬਣਨਾ ਯਾਰ।
ਬਾਕੀ ਉਹਨੂੰ ਮੈਂ ਬੇਨਤੀ ਵੀ ਕਰਨਾ ਹੈ ਵੀ ਤੈਨੂੰ ਅਸੀਂ ਬੇਨਤੀ ਇੱਕ ਵਾਰੀ ਕਰਾਂਗੇ ਤੇ ਦੂਜੀ ਵਾਰ ਇਹ ਨਾ ਆਖ ਵੀ ਤੂੰ ਕਿਤੇ ਬਹਿ ਜਾਏਗਾ ਲੁੱਕ ਕੇ।
ਉਹਦਾ ਗੰਦ ਹੈਗਾ ਹੀ ਹੈਗਾ। ਹਾਂ। ਹਾਂ। ਆਹੋ, ਉੱਥੋਂ ਚੱਕ ਲਿਆਵਾਂਗੇ ਜਿੱਥੇ ਹੈਗਾ ਉਹ।
ਨੰਬਰ ਵੀ ਆ ਸਾਡੇ ਜੇ ਤੈਨੂੰ ਗੱਲ ਕੋਈ ਬਾਹਲੀ ਚੁੰਭੀ ਲੱਗਦੀ ਆ, ਸਾਡੇ ਨੰਬਰ ਪਏ ਆ, ਤੂੰ ਨੰਬਰ ਤੇ
ਉਹ ਪੇ ਨੰਬਰ ਹੈਗਾ। ਫੋਨ ਤੇ ਗੱਲ ਕਰ ਲੈ, ਕਮੈਂਟਾਂ 'ਚ ਗਾਲ ਕੱਢਣ ਦੀ ਕੀ ਲੋੜ ਆ ਯਾਰ?
ਕਮੈਂਟਾਂ 'ਚ ਤਾਂ ਯਾਰ ਪਤਾ ਕੀ ਆ?
ਗਿੱਦੜ ਬੰਦੇ ਯਾਰ, ਕਿਹੜੇ ਗਿੱਦੜ ਆ, ਉਹ ਕਮੈਂਟਾਂ ਦੇ ਵਿੱਚ ਮੰਨ ਲਾ ਗਲਤ ਬੋਲਦੇ ਆ।
ਕਿਸੇ ਦੇ ਕੌਲੇ ਤੇ ਮੂਤ ਕੇ ਵੈਰ ਨਹੀਂ ਨਿਕਲਦਾ ਹੁੰਦਾ।
ਸਹੀ ਗੱਲ ਆ, ਆਹ ਗੱਲ ਤੇਰੀ ਸਾਹਿਬ।
ਇਹ ਮੇਰੇ ਤੱਤ ਕੱਢੇ ਵੇ ਆ। ਜੇ ਕੋਈ ਕੰਮ ਹੈ, ਤੁਹਾਨੂੰ ਹੈਗੀ ਆ ਤਾਂ ਹਿੱਕ 'ਚ ਵੱਜੋ ਅਗਲੇ।
ਹਾਂ, ਸਹੀ ਗੱਲ ਆ।
ਉਹ ਬਾਂਦਰਾਂ ਵਾਲੇ ਮੁੰਡੇ ਸੀ, ਉਹਨਾਂ ਨੇ ਆਪਦੀ ਮਾਫੀ ਮੰਗ ਲਈ।
ਹਾਂ।
ਹੋਰ ਸੀਗੇ, ਉਹਨਾਂ ਨੇ ਆਪਦੀ ਮਾਫੀ ਮੰਗ ਲਈ।
ਮੰਗ ਲਈ, ਮੰਗ
ਤੇ ਮੈਂ ਗੱਲ ਸੁਣਨਾ ਮੇਰੀ, ਅੱਜ ਮੈਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵਧੀਆ ਕੰਟੈਕਟ ਪਾਇਆ ਕਰਾਂਗੇ।
ਹਾਂ, ਨਹੀਂ, ਸਹੀ ਹੈ।
ਮੁੰਡਿਆਂ ਨੂੰ ਯਾਰ ਸਲਾਮਾ ਹੈ।
ਨਹੀਂ, ਨਹੀਂ, ਸਹੀ ਹੈ, ਬਿਲਕੁਲ ਜਮਾਂ ਸਹੀ ਹਾਂ।
ਉਹ ਕਰਨ ਆਪਦਾ ਕੰਮ। ਕੋਈ ਐਂ ਥੋੜਾ ਹੁੰਦੀਆਂ ਵੀ ਗੱਲ ਸੁਣਨਾ ਮੇਰੀ, ਸਿੱਖ ਯੋਧੇ ਕੁਛ ਕਹਿਣਗੇ।
ਹਾਂ, ਨਾ।
ਜੇ ਤੁਸੀਂ ਆਪਦੇ ਹੱਕ ਹਲਾਲ ਦੀ ਖਾਓਗੇ ਤਾਂ ਕੋਈ ਨਹੀਂ ਤੁਹਾਨੂੰ।
ਤੇ ਜੇ ਤਾਂ ਉਹਨਾਂ ਨੇ ਫੇਰ ਮਤਲਬ ਹਜੇ ਥੋੜਾ ਜਿਹਾ ਗਰਮ ਹਜੇ ਵੀ ਬੋਲਦੇ ਆ ਉਹ, ਮਤਲਬ ਜੱਟ ਬੋਲਦੇ ਆ।
ਮੈਂ ਤੁਹਾਨੂੰ ਗੱਲ ਦੱਸਾਂ, ਪਤਾ ਕੀ ਹੈ?
ਨਹੀਂ, ਇਹ ਉਂਗਲਾਂ ਵਾਲੇ ਤਾਂ ਉਂਗਲਾਂ ਵਾਲੇ ਮਰਾਉਂਦੇ ਆ।
ਇਹ ਨਾ ਹਜੇ ਨਾ ਉਹਨਾਂ ਦੇ ਉਹੀ ਭਰਿਆ ਪਿਆ ਨਾ ਮਾਈਂਡ 'ਚ, ਗੰਦ ਹੀ ਭਰਿਆ ਪਿਆ।
ਹਾਂ, ਨਹੀਂ, ਉਹ ਵੀ ਭਰਿਆ ਵਾ, ਜਿਹੜੇ ਪਾਸੇ ਆਸੇ ਵਾਲੇ ਨਾ ਮੇਰੇ ਵਰਗੇ, ਚੱਕ ਦਾਂਗੇ, ਆ ਜਾਓ ਅਸੀਂ ਤੁਹਾਡੇ ਨਾਲ ਆ, ਹੈਂ। ਉਹਨਾਂ ਦੇ ਜਿਹੜਾ ਮਗਰ ਲੱਗ ਗਿਆ ਬੰਦਾ, ਉਹਦਾ ਮਰ ਹੀ ਜਾਂਦਾ, ਮੈਂ ਵੇਖਿਆ।
ਉਹ ਮੁੰਡਿਓ, ਤੁਸੀਂ ਗੱਲ ਸੁਣਨਾ ਮੇਰੀ, ਚੱਕਣ ਧਰਨ ਚ ਨਾ ਰਹੋ।
ਹਾਂ।
ਤੁਸੀਂ ਆਪਦੇ ਪੇਜ ਨੂੰ ਉਵੇਂ ਹੀ ਚਲਾਓ।
ਉਵੇਂ ਚਲਾਓ, ਸਾਫ ਸੁਥਰਾ ਚਲਾਓ ਤਾਇਆ।
ਸਾਫ ਸੁਥਰਾ ਉਵੇਂ ਵਧੀਆ। ਗੱਲ ਸੁਣਾ ਇਹ
ਕੋਈ ਵੇਂਦਾ, ਮੇਰੀ ਗੱਲ ਸੁਣ, ਕੋਈ ਅੱਜ ਨਾ ਵੇਖੂ, ਕੱਲ ਨਾ ਵੇਖੂ, ਆਪੇ ਦੇਖੂ ਯਾਰ।
ਗੱਲ ਸੁਣਨਾ ਮੇਰੀ, ਪਤਾ ਕੀ ਹੈ? ਚੰਗੀ ਚੀਜ਼ ਨੂੰ ਵਿਕਣ ਤੇ ਟਾਈਮ ਲੱਗਦਾ ਹੈ। ਪਰ ਜਦੋਂ ਗੱਲ ਸੁਣਨਾ ਮੇਰੀ, ਲੈਣ ਵਾਲਾ ਗਾਹਕ ਆ ਜਾਂਦਾ, ਸਾਰੀ ਲੈ ਜਾਂਦਾ।
ਸਾਰੀ ਲੈਣ, ਇਹ ਗੱਲ ਤੇਰੀ ਸਹੀ ਹੈ।
ਠੀਕ ਹੈ ਨਾ? ਹੁਣ ਆਪਾਂ ਵੇਖ, ਆਪਾਂ ਨੂੰ 2 ਸਾਲ ਹੋ ਗਏ।
ਹਾਂ। 2-3 ਸਾਲ ਹੋ ਗਏ, ਹਾਂ।
2-3 ਸਾਲ ਹੋ ਗਏ।
ਹਾਂ।
ਆਪਾਂ ਕੀ ਗੰਦ ਪਾਇਆਗਾ?
ਨਾ।
ਤੇ ਵਧੀਆ ਆਪਣੇ ਫੋਲੋਅਰ ਉਹਨਾਂ ਨਾਲੋਂ ਜ਼ਿਆਦੇ ਹੈ।
ਆਪਣੀ ਵੀਡੀਓ ਚੱਲਣ ਚਾਹੇ ਨਾ ਚੱਲਣ, ਆਪਾਂ ਗਲਤ ਬੋਲਣਾ ਹੀ ਨਹੀਂ
ਹਾਂ, ਮੈਂ ਤਾਂ ਇਹ ਕਹਿਣਾ ਯਾਰ, ਇੱਕ ਤਾਂ ਕਿਸੇ ਧਰਮ ਦੇ ਵਿਰੁੱਧ ਨਾ ਬੋਲੋ।
ਹਾਂ।
ਕਿਸੇ ਜਾਤ ਪਾਤ ਦੇ ਵਿਰੁੱਧ ਨਾ ਬੋਲੋ।
ਨਾ, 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 ਨਾ।
ਤੇ ਕਿਸੇ ਦੇ ਵਿਰੁੱਧ ਬੋਲ ਕੇ ਕੀ ਕਰਨਾ? ਜੇ ਤਾਂ ਤੁਹਾਨੂੰ ਕੋਈ ਚੰਗਾ ਲੱਗਦਾ ਆਪਦਾ ਕਰ ਲਓ।
ਓਏ ਤਾਇਆ, ਪਤਾ ਕੀ ਗੱਲ ਹੈ?
ਛੱਡ ਦਿਓ।
ਪੈਸੇ ਕਮਾਉਣ ਦਾ ਸ਼ਾਰਟਕਟ ਤਰੀਕਾ ਅਪਣਾਉਂਦੇ ਆ ਇਹ।
ਪੈਸਿਆਂ ਨੂੰ ਗੱਲ
ਵੀ ਪੈਸਾ ਨਾਲ ਜਾਣਾ, ਦੱਸੋ, ਕੁੜੀ ਦੇ ਨਾਲ ਵਗ ਜਿਹੜੀ ਮਾਰੀ ਹੈ ਕੁੜੀ।
ਕੋਈ ਪੈਸਾ ਨਹੀਂ ਨਾਲ ਜਾਂਦਾ।
ਹਾਂ।
ਜੇ ਢਾਲਾ ਹੋਇਆ ਨਾ, ਉਹ ਵੀ ਕੱਢ ਲੈਂਦੇ ਆ ਫੁੱਲਾਂ ਵਾਲੇ ਦਿਨ।
ਉਹ ਵੀ ਕੱਢ, ਸਹੀ ਗੱਲ ਆ।
ਉਹ ਵੀ ਕੱਢ ਲੈਂਦੇ ਆ ਮੇਰੇ, ਉਹ ਫੌੜੀ ਜੀ ਬਣਾ ਕੇ ਨਾ ਐ ਵੇਖੀ ਜਾਂਦੇ ਆ ਮੇਰੇ ਅੱਗੇ, ਇੱਥੇ ਢਾਲਾ ਸੀ।
ਇੱਥੇ ਢਾਲਾ ਸੀ, ਸਹੀ ਗੱਲ।
ਉਹ ਭਰਾਵੋ, ਗੱਲ ਸੁਣੋ ਓਏ, ਇਹ ਮਾਨਸ ਦੇਹੀ ਮਸਾਂ ਮਿਲੀ ਐ।
ਸਹੀ ਗੱਲ ਆ, ਸਹੀ ਗੱਲ।
ਤੇ ਇਹਨੂੰ ਇਸਤੇਮਾਲ ਕਰ ਲਓ ਚੰਗੇ ਚੰਗੇ ਲੋਕਾਂ ਨਾਲ ਜੋੜ ਕੇ।
ਸਹੀ ਗੱਲ ਆ, ਸਹੀ ਗੱਲ।
ਤੇ ਗੰਦ ਤਾਂ ਤੁਸੀਂ ਵੇਖੀ ਜਾਂਦੇ ਤੇ ਗੰਦ ਸੁਣੀ ਜਾਂਦੇ।
ਸੁਣੀ ਜਾਂਦੇ, ਸਹੀ ਗੱਲ।
ਚੰਗਾ ਸੁਣੋ, ਚੰਗਾ ਸੋਚੋ, ਚੰਗਾ ਵੇਖੋ।
ਤੇ ਇੱਕ ਉਂਗਲਾਂ ਵਾਲਾ ਤੋਂ ਤਾਇਆ, ਉਹ ਬਚ ਜਾਓ ਉਹਨਾਂ ਤੋਂ।
ਉਂਗਲਾਂ ਵਾਲੇ ਤਾਂ ਮੈਂ ਤੈਨੂੰ ਗੱਲ ਦੱਸਾਂ, ਉਂਗਲ ਤਾਂ ਨਾ ਵਢਵਾ ਕੇ ਮਾਰ ਦਿੰਦੀ।
ਹਾਂ। ਵਢਾ ਕੇ ਮਾਰ, ਸਹੀ ਗੱਲ ਆ।
ਇਹਨਾਂ ਚੋਂ ਬਚ ਜਾਓ ਭਰਾਵੋ।
ਹਾਂ।
ਚੰਗਾ ਆਪਦਾ ਸਾਫ ਸੁਥਰਾ ਕੰਮ ਕਰੋ। ਇੱਕ ਦਿਨ ਨਾ ਵੇਖੋ, ਦੂਜੇ ਦਿਨ ਵੇਖੋ, ਦੂਜੇ ਦਿਨ ਨਾ ਵੇਖੋ, ਤੀਜੇ ਦਿਨ
ਨਾ ਵੇਖੋ। ਨਾ ਚੱਲੂ ਤਾਂ ਕਿ ਆਪਾਂ ਭੁੱਖੇ ਮਰਦੇ ਆ।
ਵੀਡੀਓ 'ਚ ਮੈਂ ਹੈਂ।
ਤਾਂ ਛੱਡ ਪਾਣੀ ਫਿਰ ਯਾਰ, ਚੱਲ ਗਿਆ ਆਪਾਂ, ਲੇਟ ਹੋਈ ਜਾਂਦੇ ਉਹ ਲੇਟ ਨਾ ਹੋ ਜਾਈਏ।
ਚੱਲਦੇ ਆ ਬਸ। ਹਾਂ ਹਾਂ, ਚੰਗਾ।
ਉਹ ਮੁੰਡਾ ਵੀ ਆ ਗਿਆ।